ਬਹੂ, ਤੂੰ ਉੱਠ ਗਈ ਤਾਂ ਰਸੋਈ ਵਿੱਚ ਜਾ ਕੇ ਸਾਰਿਆਂ ਲਈ ਪਕੌੜੇ ਬਣਾ ਦੇ, ਬਿੱਟੂ ਨੂੰ ਮੈਂ ਸੰਭਾਲ ਲੈਂਦੀ ਹਾਂ। ਇੰਨਾ ਆਖ ਕੇ ਉਸਦੀ ਸੱਸ ਚੰਦਰਕਲਾ ਜੀ ਨੇ ਜਲਦੀ ਨਾਲ ਬਿਸਤਰੇ ਵਿੱਚ ਰੋਂਦੇ ਬਿੱਟੂ ਨੂੰ ਗੋਦ ਵਿੱਚ ਚੁੱਕ ਲਿਆ। ਚੰਦਰਕਲਾ ਜੀ ਦੀ ਇਹ ਹਰਕਤ ਦੇਖ ਕੇ ਸੰਧਿਆ ਦਾ ਮਨ ਛਟਪਟਾ ਉੱਠਿਆ। ਉਹ ਸਮਝ ਗਈ ਕਿ ਹੁਣ ਸੱਸ ਦੇ ਹੱਥੋਂ ਵਾਪਸ ਬਿੱਟੂ ਨੂੰ ਆਪਣੀ ਗੋਦ ਵਿੱਚ ਲੈਣਾ ਮੁਸ਼ਕਿਲ ਹੈ। ਇਸ ਲਈ ਉਹ ਚੁੱਪ ਚਾਪ ਮਨ ਮਸੋਸ ਕੇ ਰਸੋਈ ਵਿੱਚ ਚਲੀ ਗਈ। ਉਸਦੀ ਸੱਸ ਲਗਾਤਾਰ ਰੋਂਦੇ ਬਿੱਟੂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਬਿੱਟੂ ਨੂੰ ਸ਼ਾਇਦ ਭੁੱਖ ਲੱਗੀ ਸੀ ਤਾਂ ਸੰਧਿਆ ਦਾ ਮਨ ਫਿਰ ਛਟਪਟਾਉਣ ਲੱਗ ਪਿਆ। ਉਹ ਸੋਚਣ ਲੱਗੀ ਕਿ ਮੇਰਾ ਬੱਚਾ ਭੁੱਖ ਨਾਲ ਰੋ ਰਿਹਾ ਹੈ ਅਤੇ ਮੰਮੀ ਜੀ ਉਸਨੂੰ ਗੋਦ ਵਿੱਚ ਲੈ ਕੇ ਟਹਿਲ ਰਹੇ ਹਨ। ਆਖਿਰਕਾਰ ਜਦੋਂ ਉਸ ਤੋਂ ਬੱਚੇ ਦਾ ਰੋਣਾ ਸੁਣਿਆ ਨਾ ਗਿਆ ਤਾਂ ਉਹ ਵਾਪਸ ਆਪਣੇ ਕਮਰੇ ਵਿੱਚ ਆਈ। ਬਿੱਟੂ ਉੱਥੇ ਨਹੀਂ ਸੀ, ਸੱਸ ਉਸਨੂੰ ਆਪਣੇ ਕਮਰੇ ਵਿੱਚ ਲੈ ਗਈ ਸੀ। ਸੰਧਿਆ ਜਿਵੇਂ ਹੀ ਸੱਸ ਦੇ ਕਮਰੇ ਦੇ ਬਾਹਰ ਪਹੁੰਚੀ ਤਾਂ ਅੰਦਰ ਦਾ ਨਜ਼ਾਰਾ ਦੇਖ ਕੇ ਉਸਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਸਦੀ ਸੱਸ ਬਿੱਟੂ ਨੂੰ ਛਾਤੀ ਨਾਲ ਚਿਪਕਾਏ ਉਸਨੂੰ ਆਖ ਰਹੀ ਸੀ, "ਤੂੰ ਤਾਂ ਮੇਰਾ ਸਮੀਰ ਹੈ, ਮੇਰੀ ਗੋਦ ਵਿੱਚ ਵੀ ਰੋਂਦਾ ਹੈ, ਮੈਂ ਤੇਰੀ ਮਾਂ ਹਾਂ ਬੇਟਾ।" ਇਹ ਸਭ ਦੇਖ ਕੇ ਸੰਧਿਆ ਦਾ ਖੂਨ ਖੌਲ ਉੱਠਿਆ। ਉਹ ਜਲਦੀ ਨਾਲ ਗਈ ਅਤੇ ਝਟਕੇ ਨਾਲ ਬਿੱਟੂ ਨੂੰ ਉਹਨਾਂ ਦੀ ਗੋਦ ਵਿੱਚੋਂ ਖੋਹੰਦਿਆਂ ਬੋਲੀ, "ਮੰਮੀ ਜੀ, ਸ਼ਾਇਦ ਇਸਨੂੰ ਭੁੱਖ ਲੱਗੀ ਹੈ।" ਫਿਰ ਬਿਨਾਂ ਸੱਸ ਦੀ ਪ੍ਰਤੀਕਿਰਿਆ ਜਾਣੇ ਉਹ ਤੇਜ਼ ਕਦਮਾਂ ਨਾਲ ਮੁੜ ਕੇ ਆਪਣੇ ਕਮਰੇ ਵਿੱਚ ਆਈ ਅਤੇ ਉਸ ਨੂੰ ਅੰਮ੍ਰਿਤਪਾਨ ਕਰਵਾਉਣ ਲੱਗ ਪਈ। ਉਸ ਦੀ ਗੋਦ ਵਿੱਚ ਆਉਂਦੇ ਸਾਰ ਹੀ ਨਿੱਕਾ ਜਿਹਾ ਬਿੱਟੂ ਚੁੱਪ ਹੋ ਗਿਆ ਸੀ। ਸੰਧਿਆ ਦਾ ਮਨ ਇੱਕ ਅਲੱਗ ਹੀ ਠੰਡਕ ਨਾਲ ਭਰ ਗਿਆ ਸੀ ਕਿ ਮੰਮੀ ਜੀ ਕੁਝ ਵੀ ਆਖਣ ਪਰ ਬੱਚਾ ਤਾਂ ਮੇਰਾ ਹੀ ਹੈ। ਦੁੱਧ ਪਿਲਾਉਂਦਿਆਂ ਉਸ ਨੇ ਆਪਣੇ ਜਿਗਰ ਦੇ ਟੁਕੜੇ ਵੱਲ ਦੇਖਿਆ ਤਾਂ ਬਿੱਟੂ ਵੀ ਉਸ ਵੱਲ ਹੀ ਟੁਕ-ਟੁਕ ਦੇਖ ਰਿਹਾ ਸੀ। ਉਸ ਦੀਆਂ ਨਿੱਕੀਆਂ ਹਥੇਲੀਆਂ ਨੇ ਮਾਂ ਦਾ ਆਂਚਲ ਇਉਂ ਮਜ਼ਬੂਤੀ ਨਾਲ ਫੜ ਰੱਖਿਆ ਸੀ ਜਿਵੇਂ ਉਹ ਉਸ ਤੋਂ ਕਦੇ ਵੱਖ ਨਹੀਂ ਹੋਵੇਗਾ। ਸੰਧਿਆ ਮਮਤਾ ਭਰੀਆਂ ਨਜ਼ਰਾਂ ਨਾਲ ਉਸਨੂੰ ਨਿਹਾਰ ਰਹੀ ਸੀ। ਤਦ ਤੱਕ ਅਚਾਨਕ ਉਹ ਦੁੱਧ ਪੀਣਾ ਛੱਡ ਕੇ ਉਸ ਵੱਲ ਦੇਖ ਕੇ ਕਿਲਕਾਰੀ ਮਾਰਨ ਲੱਗ ਪਿਆ ਤਾਂ ਸੰਧਿਆ ਖੁਸ਼ੀ ਦੇ ਮਾਰੇ ਭਾਵ ਵਿਭੋਰ ਹੋ ਉੱਠੀ। ਹਜੇ ਉਹ ਆਨੰਦ ਦੇ ਇਨ੍ਹਾਂ ਪਲਾਂ ਵਿੱਚ ਡੁੱਬੀ ਹੋਈ ਸੀ ਕਿ ਤਦ ਤੱਕ ਚੰਦਰਕਲਾ ਜੀ ਝਟਪਟਾਉਂਦਿਆਂ ਹੋਇਆਂ ਉਸ ਦੇ ਕਮਰੇ ਵਿੱਚ ਆਈ ਅਤੇ ਬੋਲੀ, "ਬਹੂ, ਤੂੰ ਬਿੱਟੂ ਨੂੰ ਦੁੱਧ ਪਿਲਾ ਲਿਆ ਹੈ ਤਾਂ ਮੈਨੂੰ ਦੇ ਦੇ, ਤੂੰ ਜਾ ਕੇ ਰਸੋਈ ਸੰਭਾਲ ਲੈ, ਬਿੱਟੂ ਨੂੰ ਤਾਂ ਮੈਂ ਹੀ ਸੰਭਾਲ ਲਵਾਂਗੀ।" ਸੱਸ ਦੀ ਗੱਲ ਨਾਲ ਸੰਧਿਆ ਦੀ ਖੁਸ਼ੀ ਵਿੱਚ ਵਿਘਨ ਜਿਹਾ ਪੈ ਗਿਆ ਅਤੇ ਉਸ ਦਾ ਚਿਹਰਾ ਪਲ ਭਰ ਵਿੱਚ ਹੀ ਮੁਰਝਾ ਗਿਆ। ਬਿੱਟੂ ਚੁੱਪ ਹੋ ਗਿਆ ਸੀ ਤਾਂ ਸੱਸ ਕਿਸੇ ਵੀ ਕੀਮਤ 'ਤੇ ਬਿੱਟੂ ਨੂੰ ਉਸ ਕੋਲ ਛੱਡਣ ਵਾਲੀ ਨਹੀਂ ਸੀ। ਉਹ ਉਸ ਨੂੰ ਗੋਦ ਵਿੱਚ ਲੈ ਕੇ ਫਿਰ ਆਪਣੇ ਕਮਰੇ ਵਿੱਚ ਚਲੀ ਆਈ। ਸੰਧਿਆ ਦੇ ਦਿਲ ਵਿੱਚ ਇੱਕ ਮਰੋੜ ਜਿਹੀ ਉੱਠੀ। ਉਹ ਸੋਚਣ ਲੱਗੀ, ਮੰਮੀ ਜੀ ਨੇ ਤਾਂ ਆਪਣੇ ਬੱਚੇ ਪਾਲ ਲਏ, ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਮੇਰਾ ਪਹਿਲਾ ਬੱਚਾ ਹੈ, ਮੈਨੂੰ ਵੀ ਇਸ ਨਾਲ ਵਕਤ ਬਿਤਾਉਣ ਦਾ ਮਨ ਕਰਦਾ ਹੋਵੇਗਾ। ਆਖਿਰ ਮੰਮੀ ਜੀ ਮੇਰੇ ਤੋਂ ਮੇਰਾ ਬੱਚਾ ਕਿਉਂ ਖੋਹ ਲੈਣਾ ਚਾਹੁੰਦੀ ਹੈ?
ਇੱਕ ਸਾਲ ਪਹਿਲਾਂ ਹੀ ਸੰਧਿਆ ਅਤੇ ਵਿਵੇਕ ਦਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਉਹ ਕਿੰਨੀ ਖੁਸ਼ ਸੀ ਕਿਉਂਕਿ ਸਹੁਰੇ ਘਰ ਵਿੱਚ ਸਾਰੇ ਲੋਕ ਉਸਨੂੰ ਬਹੁਤ ਪਿਆਰ ਕਰਦੇ ਸੀ। ਵਿਵੇਕ ਵੀ ਉਸ ਤੇ ਜਾਨ ਛਿੜਕਦਾ ਸੀ ਅਤੇ ਉਸਦਾ ਦੇਵਰ ਸਮੀਰ ਵੀ ਉਸਨੂੰ ਬਹੁਤ ਮਾਣ ਸਨਮਾਨ ਦਿੰਦਾ ਸੀ ਤੇ ਹਮੇਸ਼ਾ ਉਸ ਨਾਲ ਹਾਸਾ ਮਜ਼ਾਕ ਕਰਿਆ ਕਰਦਾ ਸੀ। ਪਰ ਦੁਖਦਾਈ ਗੱਲ ਇਹ ਸੀ ਕਿ ਵਿਆਹ ਤੋਂ ਸਿਰਫ਼ ਇੱਕ ਹਫ਼ਤੇ ਬਾਅਦ ਹੀ ਸਮੀਰ ਇੱਕ ਬਾਈਕ ਹਾਦਸੇ ਵਿੱਚ ਇਸ ਦੁਨੀਆ ਤੋਂ ਚਲਾ ਗਿਆ। ਘਰ ਵਿੱਚ ਮਾਤਮ ਦਾ ਸੰਨਾਟਾ ਛਾ ਗਿਆ। ਉਸਦਾ ਹਨੀਮੂਨ ਤੇ ਜਾਣਾ ਵੀ ਰੱਦ ਹੋ ਗਿਆ ਸੀ ਅਤੇ ਉਸ ਦੀ ਸੱਸ ਚੰਦਰਕਲਾ ਜੀ ਦੀ ਹਾਲਤ ਵੀ ਬਹੁਤ ਖਰਾਬ ਹੋ ਗਈ ਸੀ। ਇੱਕ ਹਫ਼ਤਾ ਤਾਂ ਉਹ ਖੁਦ ਹਸਪਤਾਲ ਵਿੱਚ ਦਾਖਲ ਰਹੀ। ਹੁਣ ਉਹ ਖੋਈ-ਖੋਈ ਗੁੰਮਸੁੰਮ ਜਿਹੀ ਰਹਿਣ ਲੱਗ ਪਈ। ਹੁਣ ਉਹ ਸੰਧਿਆ ਨੂੰ ਸਮਝਾਉਣ ਲੱਗ ਪਈ, ਤੂੰ ਬੱਚਾ ਪੈਦਾ ਕਰਨ ਵਿੱਚ ਦੇਰ ਨਾ ਕਰੀਂ। ਸਮੀਰ ਕਿਤੇ ਨਹੀਂ ਜਾਵੇਗਾ। ਉਹ ਤੇਰੇ ਗਰਭ ਤੋਂ ਹੁੰਦਾ ਹੋਇਆ ਫਿਰ ਮੇਰੀ ਗੋਦ ਵਿੱਚ ਆ ਜਾਵੇਗਾ। ਮੈਨੂੰ ਪੱਕਾ ਯਕੀਨ ਹੈ ਕਿ ਮੇਰਾ ਸਮੀਰ ਵਾਪਸ ਆਵੇਗਾ। ਉਸ ਦੀ ਸੱਸ ਦਿਨ-ਰਾਤ ਇਉਂ ਹੀ ਗੱਲਾਂ ਕਰਦੀ ਰਹਿੰਦੀ। ਵਿਵੇਕ ਵੀ ਮਾਂ ਦੀ ਹਾਲਤ ਦੇਖ ਕੇ ਬਹੁਤ ਚਿੰਤਾ ਵਿੱਚ ਰਹਿਣ ਲੱਗ ਪਿਆ ਸੀ। ਤਾਂ ਉਸਨੇ ਇੱਕ ਰਾਤ ਸੰਧਿਆ ਨੂੰ ਸਮਝਾਇਆ, ਹੁਣ ਸਾਨੂੰ ਬੱਚਿਆਂ ਬਾਰੇ ਸੋਚਣਾ ਚਾਹੀਦਾ ਹੈ। ਸੰਧਿਆ ਹੱਕੀ-ਬੱਕੀ ਰਹਿ ਗਈ ਅਤੇ ਬੋਲੀ, ਮੰਮੀ ਜੀ ਤਾਂ ਇੱਕ ਗੱਲ ਨੂੰ ਫੜ ਕੇ ਬੈਠ ਗਏ ਹਨ। ਇਸਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਪਲੈਨਿੰਗ ਬਦਲ ਲਈਏ। ਅਸੀਂ ਤਾਂ ਇਸ ਬਾਰੇ ਗੱਲ ਕੀਤੀ ਸੀ ਨਾ ਕਿ ਵਿਆਹ ਤੋਂ 3-4 ਸਾਲ ਬਾਅਦ ਹੀ ਬੱਚਿਆਂ ਬਾਰੇ ਸੋਚਾਂਗੇ। ਵਿਵੇਕ ਸਿਰ ਝੁਕਾਏ ਬੋਲਿਆ, ਇੱਕ ਪਾਸੇ ਮਾਂ ਦੀ ਸਿਹਤ ਹੈ ਤੇ ਦੂਜੇ ਪਾਸੇ ਸਾਡੀ ਪਲੈਨਿੰਗ। ਇਹਨਾਂ ਵਿੱਚੋਂ ਜੋ ਤੈਨੂੰ ਸਭ ਤੋਂ ਜ਼ਰੂਰੀ ਲੱਗੇ ਉਹ ਚੁਣ ਲੈ। ਇੰਨਾ ਆਖ ਕੇ ਉਹ ਚੁੱਪ ਹੋ ਗਿਆ। ਤਾਂ ਸੰਧਿਆ ਵੀ ਹੁਣ ਕੀ ਕਰਦੀ, ਉਸਦਾ ਪਤੀ ਵੀ ਹੁਣ ਬੁੱਝਿਆ ਜਿਹਾ ਰਹਿਣ ਲੱਗ ਪਿਆ ਸੀ। ਆਖਰਕਾਰ ਉਸ ਨੇ ਵੀ ਪਤੀ ਨੂੰ ਹਾਮੀ ਭਰ ਦਿੱਤੀ। ਉਸ ਤੋਂ ਬਾਅਦ ਤਾਂ ਵਿਵੇਕ ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ ਅਤੇ ਸੱਚਮੁੱਚ ਇੱਕ ਮਹੀਨੇ ਬਾਅਦ ਜਦੋਂ ਉਹ ਗਰਭਵਤੀ ਹੋਈ ਤਾਂ ਘਰ ਵਿੱਚ ਖੁਸ਼ੀਆਂ ਦੀ ਬਹਾਰ ਆ ਗਈ। ਉਸਦੀ ਸੱਸ ਆਪਣਾ ਦੁੱਖ ਭੁੱਲ ਕੇ ਦਿਨ-ਰਾਤ ਉਸਦੀ ਸੇਵਾ ਵਿੱਚ ਜੁੜੀ ਰਹਿੰਦੀ ਸੀ। ਉਸਨੂੰ ਮੰਜੇ ਤੋਂ ਹੇਠਾਂ ਪੈਰ ਵੀ ਨਹੀਂ ਲਾਉਣ ਦਿੰਦੀ ਸੀ। ਸਮੇਂ ਤੇ ਨਾਸ਼ਤਾ, ਖਾਣਾ, ਫਲ, ਇੰਨੀਆਂ ਸਾਰੀਆਂ ਹਦਾਇਤਾਂ ਕਿ ਕਈ ਵਾਰ ਤਾਂ ਸੰਧਿਆ ਦਾ ਮਨ ਘਬਰਾਉਣ ਲੱਗਦਾ ਅਤੇ ਉਹ ਸੋਚਦੀ ਕਿ ਮੈਂ ਖੁਦ ਮਾਂ ਨਹੀਂ ਬਣ ਰਹੀ ਬਲਕਿ ਕਿਸੇ ਹੋਰ ਲਈ ਬੱਚਾ ਪੈਦਾ ਕਰਨ ਦਾ ਕੰਮ ਕਰ ਰਹੀ ਹਾਂ। ਆਖਰਕਾਰ ਪੰਜਵੇਂ ਮਹੀਨੇ ਵਿੱਚ ਉਸਦੀ ਘੁਟਨ ਇੰਨੀ ਵੱਧ ਗਈ ਕਿ ਉਸ ਤੋਂ ਰਿਹਾ ਨਾ ਗਿਆ ਤਾਂ ਉਸਨੇ ਵਿਵੇਕ ਨੂੰ ਆਖਿਆ, ਮੈਂ ਡਿਲੀਵਰੀ ਲਈ ਪੇਕੇ ਜਾਣਾ ਚਾਹੁੰਦੀ ਹਾਂ। ਜਦੋਂ ਉਸ ਦੀ ਸੱਸ ਨੇ ਇਹ ਸੁਣਿਆ ਤਾਂ ਤੁਰੰਤ ਮਨ੍ਹਾ ਕਰਦਿਆਂ ਬੋਲਿਆ, ਪੇਕੇ ਘਰ ਵਿੱਚ ਕਿਤੇ ਕੋਈ ਊਚ-ਨੀਚ ਹੋ ਗਈ ਤਾਂ? ਮੇਰਾ ਸਮੀਰ ਆਉਣ ਵਾਲਾ ਹੈ, ਮੈਂ ਤੈਨੂੰ ਆਪਣੀਆਂ ਅੱਖਾਂ ਤੋਂ ਦੂਰ ਨਹੀਂ ਜਾਣ ਦੇਵਾਂਗੀ। ਸੰਧਿਆ ਨੂੰ ਇਹ ਸਭ ਜ਼ਰਾ ਵੀ ਚੰਗਾ ਨਹੀਂ ਲੱਗ ਰਿਹਾ ਸੀ, ਪਰ ਉਸਨੂੰ ਲੱਗਾ ਕਿ ਚਲੋ ਕੁਝ ਮਹੀਨਿਆਂ ਦੀ ਗੱਲ ਹੈ, ਡਿਲੀਵਰੀ ਤੋਂ ਬਾਅਦ ਤਾਂ ਤਾਂ ਸਭ ਕੁਝ ਨਾਰਮਲ ਹੋ ਹੀ ਜਾਵੇਗਾ ਅਤੇ ਜ਼ਰੂਰੀ ਤਾਂ ਨਹੀਂ ਕਿ ਲੜਕਾ ਹੀ ਹੋਵੇਗਾ। ਜੇ ਲੜਕੀ ਹੋ ਗਈ ਤਾਂ ਮੰਮੀ ਜੀ ਆਪੇ ਹੀ ਸਮਝ ਜਾਣਗੇ। ਪਰ 9 ਮਹੀਨੇ ਪੂਰੇ ਹੋਣ ਤੇ ਜਦੋਂ ਉਸਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਤਾਂ ਉਸਦੀ ਸੱਸ ਖੁਸ਼ੀ ਦੇ ਮਾਰੇ ਨੱਚਣ ਲੱਗ ਪਈ ਅਤੇ ਬੋਲੀ, ਮੇਰਾ ਸਮੀਰ ਵਾਪਸ ਆ ਗਿਆ ਹੈ। ਬੱਚੇ ਦੇ ਨਾਮਕਰਨ ਸਮੇਂ ਉਨ੍ਹਾਂ ਨੇ ਬੱਚੇ ਦਾ ਨਾਂ ਵੀ ਸਮੀਰ ਹੀ ਰੱਖ ਦਿੱਤਾ। ਅਤੇ ਸਮੀਰ ਨੂੰ ਸਭ ਲੋਕ ਬਿੱਟੂ ਆਖ ਕੇ ਬੁਲਾਉਂਦੇ ਸੀ ਤਾਂ ਉਸਦਾ ਘਰੇਲੂ ਨਾਂ ਬਿੱਟੂ ਰੱਖ ਦਿੱਤਾ ਗਿਆ। ਹੁਣ ਤਾਂ ਸੰਧਿਆ ਨੂੰ ਸੱਚਮੁੱਚ ਲੱਗਦਾ ਸੀ ਕਿ ਉਸ ਦੇ ਪਹਿਲੇ ਬੱਚੇ ਤੇ ਉਸਦਾ ਕੋਈ ਹੱਕ ਹੀ ਨਹੀਂ ਹੈ। ਜਦੋਂ ਵੀ ਉਸਦੀ ਸੱਸ ਬਿੱਟੂ ਤੇ ਹੱਕ ਜਤਾਉਣ ਦੀ ਕੋਸ਼ਿਸ਼ ਕਰਦੀ ਤਾਂ ਉਸਦੇ ਮਨ ਵਿੱਚੋਂ ਇਹੀ ਗੱਲ ਨਿਕਲਦੀ, ਮੰਮੀ ਜੀ, ਇਹ ਬੱਚਾ ਤੁਹਾਡਾ ਨਹੀਂ ਮੇਰਾ ਹੈ। ਪਰ ਉਹ ਕਦੇ ਖੁੱਲ੍ਹ ਕੇ ਸੱਸ ਦੇ ਸਾਹਮਣੇ ਕੁਝ ਬੋਲ ਨਹੀਂ ਪਾਉਂਦੀ ਸੀ। ਉਸਦੇ ਮਨ ਵਿੱਚ ਅਜੀਬ ਜਿਹੀ ਉਲਝਣ ਸੀ ਅਤੇ ਉਹ ਦਿਨ-ਰਾਤ ਇੱਕ ਅਜੀਬ ਜਿਹੀ ਪੀੜ ਵਿੱਚ ਡੁੱਬੀ ਰਹਿੰਦੀ ਸੀ। ਜਦੋਂ ਵੀ ਬਿੱਟੂ ਰੋਂਦਾ ਤਾਂ ਉਸਨੂੰ ਡਰ ਲੱਗਦਾ ਕਿ ਹੁਣ ਉਸਦੀ ਸੱਸ ਆ ਕੇ ਬਿੱਟੂ ਨੂੰ ਲੈ ਜਾਵੇਗੀ ਅਤੇ ਹੁੰਦਾ ਵੀ ਠੀਕ ਉਹੀ ਸੀ। ਇਉਂ ਹੀ ਕਰਦਿਆਂ-ਕਰਦਿਆਂ ਉਸਦਾ ਮਨ ਉਖੜਿਆ-ਉਖੜਿਆ ਜਿਹਾ ਰਹਿਣ ਲੱਗ ਪਿਆ ਸੀ। ਉਹ ਹਮੇਸ਼ਾ ਝੁੱਲੀ-ਝੁੱਲੀ ਜਿਹੀ ਰਹਿਣ ਲੱਗੀ। ਸਾਰਿਆਂ ਨੂੰ ਲੱਗਦਾ ਸੀ ਕਿ ਇਹ ਡਿਲੀਵਰੀ ਤੋਂ ਬਾਅਦ ਵਾਲਾ ਡਿਪਰੈਸ਼ਨ ਹੈ, ਪਰ ਅਸਲ ਕਾਰਨ ਤਾਂ ਉਹ ਆਪੇ ਸਮਝਦੀ ਸੀ। ਇਉਂ ਹੀ ਇੱਕ ਰਾਤ ਬਿੱਟੂ ਅਚਾਨਕ ਰੋਣ ਲੱਗ ਪਿਆ। ਸੰਧਿਆ ਨੇ ਉਸਨੂੰ ਗੋਦ ਵਿੱਚ ਚੁੱਕ ਕੇ ਪਿਆਰ ਕਰਨਾ ਸ਼ੁਰੂ ਕੀਤਾ। ਉਸਨੂੰ ਲੱਗਾ ਸੀ ਕਿ ਹੁਣ ਰਾਤ ਨੂੰ ਤਾਂ ਇਕਾਂਤ ਵਿੱਚ ਉਹ ਆਪਣੇ ਬਿੱਟੂ ਨਾਲ ਖੂਬ ਢੇਰ ਸਾਰਾ ਵਕਤ ਬਿਤਾ ਲਵੇਗੀ, ਪਰ ਅਜਿਹਾ ਲੱਗ ਰਿਹਾ ਸੀ ਜਿਵੇਂ ਉਸਦੀ ਸੱਸ ਉਸਦੇ ਕਮਰੇ ਦੇ ਬਾਹਰ ਕੰਨ ਲਾ ਕੇ ਖੜ੍ਹੀ ਹੋਵੇ। ਉਸਦੀ ਸੱਸ ਨੇ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਜਦੋਂ ਸੰਧਿਆ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸੱਸ ਗੁੱਸੇ ਵਿੱਚ ਬੋਲੀ, ਘੱਟੋ-ਘੱਟ ਜਦੋਂ ਤੱਕ ਬਿੱਟੂ ਛੋਟਾ ਹੈ ਉਦੋਂ ਤੱਕ ਦਰਵਾਜ਼ਾ ਬੰਦ ਨਾ ਕਰਿਆ ਕਰ। ਰਾਤ ਨੂੰ ਕਿਸੇ ਵੀ ਵੇਲੇ ਜ਼ਰੂਰਤ ਪੈ ਸਕਦੀ ਹੈ। ਵੈਸੇ ਵੀ ਹੁਣ ਤੈਨੂੰ ਪ੍ਰਾਈਵੇਸੀ ਦੀ ਕੀ ਲੋੜ ਹੈ। ਇੰਨਾ ਆਖ ਕੇ ਉਹ ਬਿਨਾਂ ਕੁਝ ਸੁਣੇ ਬਿੱਟੂ ਨੂੰ ਉਸਦੀ ਗੋਦ ਵਿੱਚੋਂ ਖੋਹ ਕੇ ਲੈ ਗਈ। ਵਿਵੇਕ ਵੀ ਪਿੱਛੇ ਖੜ੍ਹਾ ਸਭ ਕੁਝ ਦੇਖ ਰਿਹਾ ਸੀ। ਹੁਣ ਤਾਂ ਸੰਧਿਆ ਤੋਂ ਰਿਹਾ ਨਾ ਗਿਆ। ਉਸਦਾ ਮਨ ਗੁੱਸੇ ਨਾਲ ਫਟ ਪਿਆ। ਉਹ ਵਿਵੇਕ ਦੇ ਸਾਹਮਣੇ ਰੋਂਦਿਆਂ ਬੋਲੀ, ਇਹ ਸਭ ਕੀ ਹੈ ਵਿਵੇਕ? ਕੀ ਮੈਨੂੰ ਆਪਣੇ ਬੱਚੇ ਨੂੰ ਸੰਭਾਲਣ ਦਾ ਵੀ ਹੱਕ ਨਹੀਂ ਹੈ? ਮੰਮੀ ਜੀ ਹਮੇਸ਼ਾ ਬਿੱਟੂ ਨੂੰ ਇਉਂ ਖੋਹ ਕੇ ਲੈ ਜਾਂਦੇ ਹਨ ਜਿਵੇਂ ਇਹ ਬੱਚਾ ਮੇਰਾ ਨਹੀਂ ਉਨ੍ਹਾਂ ਦਾ ਹੈ। ਵਿਵੇਕ ਹੈਰਾਨ ਜਿਹਾ ਰਹਿ ਗਿਆ। ਉਹ ਉਸ ਨੂੰ ਸਮਝਾਉਂਦਿਆਂ ਬੋਲਿਆ, ਤੇਰਾ ਬਿੱਟੂ ਤਾਂ ਇਸ ਦੁਨੀਆ ਵਿੱਚ ਹੀ ਹੈ। ਜ਼ਰਾ ਸੋਚ ਕਿ ਜਦੋਂ ਕਿਸਮਤ ਦੇ ਬੇਰਹਿਮ ਹੱਥਾਂ ਨੇ ਸਮੀਰ ਨੂੰ ਮਾਂ ਦੇ ਹੱਥਾਂ ਵਿੱਚੋਂ ਖੋਹ ਲਿਆ ਸੀ ਤਾਂ ਉਨ੍ਹਾਂ ਨੂੰ ਕਿਹੋ ਜਿਹਾ ਲੱਗਿਆ ਹੋਵੇਗਾ। ਬਿੱਟੂ ਸਾਡਾ ਹੀ ਬੇਟਾ ਹੈ।
ਪਰ ਜੇ ਮਾਂ ਨੂੰ ਉਸ ਨਾਲ ਸਕੂਨ ਮਿਲ ਰਿਹਾ ਹੈ ਤਾਂ ਤੂੰ ਵੀ ਥੋੜ੍ਹਾ ਫਰੀ ਹੋ ਕੇ ਰਹਿ ਨਾ, ਕਿਉਂ ਪਰੇਸ਼ਾਨ ਹੁੰਦੀ ਹੈਂ? ਵੈਸੇ ਵੀ ਕਈ ਘਰਾਂ ਵਿੱਚ ਔਰਤਾਂ ਸ਼ਿਕਾਇਤ ਕਰਦੀਆਂ ਹਨ ਕਿ ਡਿਲੀਵਰੀ ਤੋਂ ਬਾਅਦ ਬੱਚੇ ਦੀ ਸਾਰੀ ਜ਼ਿੰਮੇਵਾਰੀ ਉਨ੍ਹਾਂ ਨੂੰ ਹੀ ਚੁੱਕਣੀ ਪੈਂਦੀ ਹੈ। ਇੱਥੇ ਮਾਂ ਬੱਚੇ ਨੂੰ ਸੰਭਾਲ ਰਹੀ ਹੈ ਤਾਂ ਵੀ ਤੈਨੂੰ ਤਕਲੀਫ਼ ਹੋ ਰਹੀ ਹੈ।" ਸੰਧਿਆ ਖਿਝ ਪਈ ਅਤੇ ਬੋਲੀ, "ਹਰ ਚੀਜ਼ ਦੀ ਹੱਦ ਹੁੰਦੀ ਹੈ ਅਤੇ ਮੇਰੇ ਨਾਲ ਵੀ ਠੀਕ ਉਹੀ ਹੋ ਰਿਹਾ ਹੈ।" ਉੱਧਰ ਪਾਣੀ ਪੀਣ ਲਈ ਨਿਕਲੇ ਉਸਦੇ ਸਹੁਰਾ ਜੀ ਰਾਮ ਪ੍ਰਸਾਦ ਜੀ ਨੇ ਵੀ ਨੂੰਹ ਦੀਆਂ ਗੱਲਾਂ ਸੁਣ ਲਈਆਂ। ਉਨ੍ਹਾਂ ਨੂੰ ਝਟਕਾ ਲੱਗਾ ਕਿ ਨੂੰਹ ਕਿੰਨੀ ਤਕਲੀਫ਼ ਵਿੱਚੋਂ ਲੰਘ ਰਹੀ ਹੈ ਅਤੇ ਉਨ੍ਹਾਂ ਦੀ ਪਤਨੀ ਨੂੰ ਤਾਂ ਬਸ ਆਪਣੀਆਂ ਖੁਸ਼ੀਆਂ ਦੀ ਪਰਵਾਹ ਹੈ। ਜਦੋਂ ਉਹ ਕਮਰੇ ਵਿੱਚ ਪਹੁੰਚੇ ਤਾਂ ਚੰਦਰਕਲਾ ਜੀ ਬਿੱਟੂ ਨੂੰ ਗੋਦ ਵਿੱਚ ਲੈ ਕੇ ਖਿਡਾ ਰਹੀ ਸੀ। ਬਿੱਟੂ ਹਜੇ ਵੀ ਰੋ ਰਿਹਾ ਸੀ। ਰਾਮ ਪ੍ਰਸਾਦ ਜੀ ਨੇ ਉਨ੍ਹਾਂ ਨੂੰ ਡਾਂਟਦਿਆਂ ਆਖਿਆ, "ਇਸ ਵੇਲੇ ਮੁੰਨੇ ਨੂੰ ਮਾਂ ਦੀ ਲੋੜ ਹੈ, ਤੂੰ ਇਸ ਨੂੰ ਇੱਥੇ ਲੈ ਕੇ ਕਿਉਂ ਆਈ?" ਚੰਦਰਕਲਾ ਜੀ ਹੈਰਾਨ ਹੋ ਕੇ ਬੋਲੀ, "ਇਹ ਮੇਰਾ ਸਮੀਰ ਹੈ। ਇਹ ਮੇਰੀ ਗੋਦ ਵਿੱਚ ਚੁੱਪ ਨਹੀਂ ਹੋਵੇਗਾ ਤਾਂ ਫਿਰ ਕਿਸ ਦੀ ਗੋਦ ਵਿੱਚ ਚੁੱਪ ਹੋਵੇਗਾ?" ਰਾਮ ਪ੍ਰਸਾਦ ਜੀ ਨੇ ਡਪਟਦਿਆਂ ਆਖਿਆ, "ਬੰਦ ਕਰ ਇਹ ਪਾਗਲਪਨ। ਤੈਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਇਹ ਬੱਚਾ ਸਾਡਾ ਨਹੀਂ, ਸਾਡੇ ਪੁੱਤ ਨੂੰਹ ਦਾ ਹੈ। ਜੇ ਤੈਨੂੰ ਲੱਗਦਾ ਹੈ ਕਿ ਇਹ ਸਾਡਾ ਸਮੀਰ ਹੈ ਤਾਂ ਵੀ ਤੂੰ ਇਸ ਨੂੰ ਇਸ ਦੀ ਜਨਮ ਦੇਣ ਵਾਲੀ ਮਾਂ ਤੋਂ ਦੂਰ ਕਰ ਕੇ ਇਸ ਨੂੰ ਤਕਲੀਫ਼ ਪਹੁੰਚਾ ਰਹੀ ਹੈਂ। ਇਸ ਨੂੰ ਕੀ ਪਤਾ ਕਿ ਇਹ ਸਾਡਾ ਸਮੀਰ ਹੈ। ਇਹ ਤਾਂ ਆਪਣੇ ਮਾਂ-ਪਿਓ ਨੂੰ ਹੀ ਸਭ ਤੋਂ ਵੱਧ ਆਪਣਾ ਸਮਝੇਗਾ ਨਾ। ਇਸ ਨੂੰ ਤਾਂ ਆਪਣੀ ਮਾਂ ਦੇ ਆਂਚਲ ਦੀ ਖੁਸ਼ਬੂ ਹੀ ਸਕੂਨ ਦੇਵੇਗੀ। ਕੀ ਤੂੰ ਇਸ ਨਿੱਕੇ ਮਾਸੂਮ ਨਾਲ ਗਲਤ ਨਹੀਂ ਕਰ ਰਹੀ? ਅਤੇ ਮੰਨਦੇ ਹਾਂ ਕਿ ਸਮੀਰ ਦੇ ਜਾਣ ਦਾ ਦੁੱਖ ਸਾਨੂੰ ਸਾਰਿਆਂ ਨੂੰ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੂੰ ਨੂੰਹ ਨੂੰ ਵੀ ਪੀੜ ਪਹੁੰਚਾਏਂ।" ਚੰਦਰਕਲਾ ਜੀ ਹੈਰਾਨੀ ਨਾਲ ਉਨ੍ਹਾਂ ਨੂੰ ਦੇਖਦਿਆਂ ਬੋਲੀ, "ਮੈਂ ਨੂੰਹ ਨੂੰ ਕਦੋਂ ਪੀੜ ਪਹੁੰਚਾਈ? ਮੈਂ ਤਾਂ ਉਸ ਨੂੰ ਕਿੰਨਾ ਪਿਆਰ ਕਰਦੀ ਹਾਂ। ਆਖਿਰ ਉਸ ਨੇ ਹੀ ਤਾਂ ਮੇਰੇ ਸਮੀਰ ਨੂੰ ਵਾਪਸ ਦਿੱਤਾ ਹੈ।" ਰਾਮ ਪ੍ਰਸਾਦ ਜੀ ਨੇ ਉਨ੍ਹਾਂ ਦੇ ਮੋਢੇ 'ਤੇ ਹੱਥ ਰੱਖਦਿਆਂ ਆਖਿਆ, "ਨੂੰਹ ਨੇ ਸਾਨੂੰ ਕੁਝ ਵੀ ਵਾਪਸ ਨਹੀਂ ਦਿੱਤਾ। ਨੂੰਹ ਮਾਂ ਬਣੀ ਹੈ ਅਤੇ ਉਸ ਨੂੰ ਵੀ ਬੱਚੇ ਦੀ ਲੋੜ ਹੈ। ਜਦੋਂ ਤੇਰੇ ਪੁੱਤ ਨੂੰ ਕਾਲ ਦੇ ਬੇਰਹਿਮ ਹੱਥਾਂ ਨੇ ਤੈਥੋਂ ਖੋਹ ਲਿਆ ਸੀ ਤਾਂ ਤੈਨੂੰ ਕਿੰਨਾ ਬੁਰਾ ਲੱਗਾ ਸੀ। ਸੋਚ, ਤੂੰ ਹਰ ਰੋਜ਼ ਹਰ ਵੇਲੇ ਨੂੰਹ ਦੇ ਹੱਥੋਂ ਉਸ ਦਾ ਬੱਚਾ ਖੋਹ ਲੈ ਆਉਂਦੀ ਹੈਂ ਤਾਂ ਉਸ ਨੂੰ ਕਿੰਨੀ ਪੀੜ ਪਹੁੰਚਦੀ ਹੋਵੇਗੀ।" ਇਹ ਸੁਣ ਕੇ ਚੰਦਰਕਲਾ ਜੀ ਹੁਣ ਚੁੱਪ ਹੋ ਗਈ। ਉਨ੍ਹਾਂ ਦੀਆਂ ਅੱਖਾਂ ਡਬਡਬਾ ਗਈਆਂ। ਬੱਚੇ ਦਾ ਰੋਣਾ ਹੁਣ ਉਨ੍ਹਾਂ ਤੋਂ ਵੀ ਬਰਦਾਸ਼ਤ ਨਹੀਂ ਹੋ ਰਿਹਾ ਸੀ। ਬੱਚਾ ਜ਼ੋਰ-ਜ਼ੋਰ ਨਾਲ ਚੀਕ-ਚੀਕ ਕੇ ਆਪਣੀ ਮਾਂ ਲਈ ਰੋ ਰਿਹਾ ਸੀ। ਉਨ੍ਹਾਂ ਦਾ ਦਿਲ ਤੜਫ ਉੱਠਿਆ। ਰਾਮ ਪ੍ਰਸਾਦ ਜੀ ਨੇ ਠੰਡੇ ਸੁਰ ਵਿੱਚ ਆਖਿਆ, "ਬੱਚਾ ਸਾਡੀਆਂ ਅੱਖਾਂ ਸਾਹਮਣੇ ਹੀ ਵੱਡਾ ਹੋਵੇਗਾ।
ਸਾਡੇ ਨਾਲ ਹੀ ਰਹੇਗਾ। ਤੈਨੂੰ ਇੰਨੀ ਹੀ ਸੰਤੁਸ਼ਟੀ ਰੱਖਣੀ ਚਾਹੀਦੀ ਹੈ ਕਿ ਜੇ ਸਮੀਰ ਵਾਪਿਸ ਆਇਆ ਹੈ ਤਾਂ ਅੱਜ ਵੀ ਸਾਡੇ ਨਾਲ ਹੈ, ਸਾਡੇ ਪਰਿਵਾਰ ਦਾ ਹਿੱਸਾ ਹੈ। ਪਰ ਬੱਚਾ ਤਾਂ ਉਹ ਨੂੰਹ ਦਾ ਹੀ ਰਹੇਗਾ ਨਾ, ਮਾਂ ਤਾਂ ਉਹ ਉਸੇ ਨੂੰ ਆਖੇਗਾ, ਤੂੰ ਤਾਂ ਦਾਦੀ ਬਣੀ ਹੈ। ਇਸ ਗੱਲ ਨੂੰ ਜਿੰਨੀ ਜਲਦੀ ਸਮਝ ਲਵੇਂਗੀ, ਸਾਰਿਆਂ ਲਈ ਚੰਗਾ ਹੋਵੇਗਾ। ਚੰਦਰਕਲਾ ਜੀ ਮਨ ਕਠੋਰ ਕਰ ਕੇ ਉੱਠੀ। ਉਹ ਨੂੰਹ ਦੇ ਕਮਰੇ ਵਿੱਚ ਗਈ ਤਾਂ ਦੇਖਿਆ ਸੰਧਿਆ ਰੋ ਰਹੀ ਸੀ। ਪਿੱਛੇ ਜਾ ਕੇ ਉਹਨਾਂ ਨੇ ਨੂੰਹ ਦੇ ਮੋਢੇ ਤੇ ਹੱਥ ਰੱਖ ਦਿੱਤਾ। ਵਿਵੇਕ ਵੀ ਹੱਕਾ-ਬੱਕਾ ਰਹਿ ਗਿਆ ਕਿਉਂਕਿ ਮਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਸੀ। ਉਹਨਾਂ ਨੇ ਬਿੱਟੂ ਨੂੰ ਸੰਧਿਆ ਦੀ ਗੋਦ ਵਿੱਚ ਦਿੰਦਿਆਂ ਆਖਿਆ, "ਬਹੂ, ਲੈ ਆਪਣਾ ਬੱਚਾ ਸੰਭਾਲ। ਇਹ ਤਾਂ ਬਸ ਆਪਣੀ ਮਾਂ ਨੂੰ ਹੀ ਲੱਭ ਰਿਹਾ ਹੈ।" ਆਖਦੇ-ਆਖਦੇ ਉਹਨਾਂ ਦੀ ਆਵਾਜ਼ ਭਰ ਆਈ। ਸੰਧਿਆ ਉਹਨਾਂ ਨਾਲ ਲਿਪਟ ਗਈ ਅਤੇ ਬੋਲੀ, "ਮੰਮੀ ਜੀ, ਵਿਵੇਕ ਦੀਆਂ ਗੱਲਾਂ ਨੇ ਮੈਨੂੰ ਅਹਿਸਾਸ ਦਿਵਾਇਆ ਕਿ ਸਮੀਰ ਦੇ ਜਾਣ ਤੋਂ ਬਾਅਦ ਤੁਹਾਨੂੰ ਕਿਹੋ ਜਿਹਾ ਲੱਗਦਾ ਹੋਵੇਗਾ। ਤਾਂ ਬਿੱਟੂ ਨੂੰ ਤੁਸੀਂ ਹੀ ਸੰਭਾਲੋ, ਮੈਂ ਕੁਝ ਨਹੀਂ ਬੋਲਾਂਗੀ।" ਤਦ ਚੰਦਰਕਲਾ ਜੀ ਨੇ ਉਸਨੂੰ ਗਲੇ ਲਾ ਲਿਆ ਅਤੇ ਬੋਲੀ, "ਤੂੰ ਵੀ ਇੱਕ ਮਾਂ ਹੈ, ਮੈਂ ਵੀ ਇੱਕ ਮਾਂ ਹਾਂ। ਅਸੀਂ ਦੋਵੇਂ ਇੱਕ ਦੂਜੇ ਦੀ ਪੀੜ ਨੂੰ ਸਮਝਦੀਆਂ ਹਾਂ। ਇਸ ਲਈ ਬਿੱਟੂ ਨੂੰ ਅਸੀਂ ਦੋਵੇਂ ਮਿਲ ਕੇ ਸੰਭਾਲਾਂਗੀਆਂ ਅਤੇ ਸ਼ਾਇਦ ਇਹੀ ਸਾਰਿਆਂ ਲਈ ਠੀਕ ਹੋਵੇਗਾ।" ਉਸ ਦਿਨ ਤੋਂ ਬਾਅਦ ਘਰ ਦਾ ਮਾਹੌਲ ਸੁਧਰਨ ਲੱਗ ਪਿਆ ਸੀ। ਜਦੋਂ ਚੰਦਰਕਲਾ ਜੀ ਬਿੱਟੂ ਨੂੰ ਸੰਭਾਲਦੀ ਸੀ ਤਾਂ ਸੰਧਿਆ ਨੂੰ ਬੁਰਾ ਨਹੀਂ ਲੱਗਦਾ ਸੀ ਅਤੇ ਜਦੋਂ ਬਿੱਟੂ ਸੰਧਿਆ ਕੋਲ ਹੁੰਦਾ ਤਾਂ ਚੰਦਰਕਲਾ ਜੀ ਨੂੰ ਇੱਕ ਅਲੱਗ ਹੀ ਸੰਤੁਸ਼ਟੀ ਮਹਿਸੂਸ ਹੁੰਦੀ ਕਿ ਬੱਚਾ ਆਪਣੀ ਹੀ ਮਾਂ ਕੋਲ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।